ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਨਵੀਂ ਜਾਣਕਾਰੀ ਨਾਲ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਜਿਹੜੇ ਚੈਨਲ ਨੂੰ ਇੰਨੀ ਸਪੋਰਟ ਕਰਦੇ ਹੋ, ਪਿਆਰ ਦਿੰਦੇ ਹੋ। ਤੇ ਅਸੀਂ ਵੀ ਹਮੇਸ਼ਾ ਹੀ ਕੋਸ਼ਿਸ਼ ਕਰਦੇ ਕਿ ਤੁਹਾਨੂੰ ਕੁਝ ਨਵਾਂ ਸੁਣਨ ਨੂੰ ਮਿਲੇ, ਕੁਝ ਨਵਾਂ ਤਜਰਬਾ ਹਾਸਲ ਹੋਵੇ। ਤੇ ਕਿਰਪਾ ਕਰਕੇ ਦੋਸਤਾਂ ਨੂੰ ਬੇਨਤੀ ਹੈ ਕਿ ਜਿਹੜੇ ਕਮੈਂਟ, ਆਪਣੇ ਸੁਝਾਅ ਸਲਾਹ ਜ਼ਰੂਰ ਦਿਆ ਕਰੋ। ਤੇ ਕਈ ਵਾਰੀ ਕੁਛ ਜਿਹੜੇ ਨੇ ਇਸ ਤਰ੍ਹਾਂ ਦੇ ਕਮੈਂਟ ਹੁੰਦੇ ਨੇ ਜਿਹੜੇ ਕਿ ਚੰਗੇ ਨਹੀਂ ਲੱਗਦੇ ਕਿਸੇ ਵੀ ਇਨਸਾਨ ਨੂੰ, ਉਹਨਾਂ ਤੋਂ ਗੁਰੇਜ਼ ਕਰੋ। ਵੀਡੀਓ ਪੂਰੀ ਵੇਖੋ, ਸੁਣੋ ਤੇ ਫਿਰ ਉਸ ਦੇ ਉੱਪਰ ਆਪਣੀ ਸਲਾਹ ਦਿਓ। ਤੇ ਦੋਸਤੋ, ਜਿਵੇਂ ਕਿ ਤੁਸੀਂ ਟਾਈਟਲ ਤੋਂ ਵੇਖ ਚੁੱਕੇ ਹੋ ਕਿ ਕਣਕ ਦਾ ਝਾੜ ਜਿਹੜਾ ਉਹ ਲਗਭਗ 32 ਕਵਿੰਟਲ ਜਿਹੜਾ ਐਵਰੇਜ ਨਿਕਲਿਆ ਕਿਸਾਨ ਦਾ 8 ਕਨਾਲ ਦੇ ਏਕੜ ਦੇ ਵਿੱਚੋਂ। ਇਹ ਗੱਲਬਾਤ ਹੈਗੀ ਜੀ ਮੱਧ ਪ੍ਰਦੇਸ਼ ਦੇ ਹੋਸ਼ੰਗਾਬਾਦ ਜ਼ਿਲ੍ਹੇ ਦੇ ਤਹਿਸੀਲ ਸਿਵਨੀ ਮਾਲਵਾ ਦੀ, ਜਿੱਥੋਂ ਦੇ ਅਗਾਂਹਵਧੂ ਕਿਸਾਨ ਸਚਨ ਕੁਮਾਰ ਪੁੱਤਰ ਚੰਦਰ ਸਿੰਘ, ਜਿਨ੍ਹਾਂ ਨੇ ਇਹ ਜਿਹੜਾ ਕਾਰਨਾਮਾ ਕੀਤਾ। ਤੇ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਜਿਹੜੀ ਕਣਕ ਏ ਉਹ ਸ਼੍ਰੀ ਰਾਮ ਦੀ 111 ਵੈਰਾਈਟੀ ਦੀ ਬਿਜਾਈ ਕੀਤੀ ਸੀ। ਤੇ ਜਿਹੜਾ ਬਿਜਾਈ ਦਾ ਸਮਾਂ ਸੀ ਉਹ ਉਹਨਾਂ ਨੇ 1 ਨਵੰਬਰ 2018 ਦਾ ਦੱਸਿਆ। ਤੇ ਇਸ ਤੋਂ ਇਲਾਵਾ ਜਿਹੜੀ ਖਾਸ ਗੱਲ ਏ ਉਹ ਇਹਨਾਂ ਨੇ ਕਣਕ ਨੂੰ ਜਿਹੜਾ ਪਾਣੀ ਏ ਉਹ ਖੂਹ ਦਾ ਲਾਉਂਦੇ ਸਨ, ਕਿਉਂਕਿ ਮੱਧ ਪ੍ਰਦੇਸ਼ ਦੇ ਵਿੱਚ ਹੀ ਜਿਹੜੀ ਇਹ ਪਾਣੀ ਦੀ ਕਾਫੀ ਵੱਡੀ ਸਮੱਸਿਆ ਹੈ। ਤੇ ਪਰ ਖੂਹ ਦਾ ਪਾਣੀ ਜਿਹੜਾ ਹੈ ਕਾਫੀ ਜ਼ਿਆਦਾ ਸ਼ੁੱਧ ਤੇ ਖਣਿਜ ਭਰਪੂਰ ਹੁੰਦਾ। ਤੇ ਇਸ ਤੋਂ ਇਲਾਵਾ ਉਹਨਾਂ ਨੇ ਜ਼ਿੰਕ, ਸਲਫਰ ਦੀ ਵੀ ਵਰਤੋਂ ਕੀਤੀ ਹੈ ਆਪਣੀ ਕਣਕ ਦੀ ਫਸਲ ਦੇ ਵਿੱਚ। ਤੇ ਸਮੇਂ-ਸਮੇਂ 'ਤੇ ਉਹਨਾਂ ਨੇ ਇੱਕ ਸਪਰੇਅ ਜਿਹੜੀ ਹੈ ਉੱਲੀ ਨਾਸ਼ਕ ਦੀ ਕੀਤੀ ਹੈ, ਇੱਕ ਕੀੜਿਆਂ ਵਗੈਰਾ ਦੀ ਵੀ ਉਹਨਾਂ ਨੇ ਇਸ ਨੂੰ ਜਿਹੜੀ ਸਪਰੇਅ ਕੀਤੀ ਸੀ। ਤੇ ਜਿਹੜੇ ਇਹ ਕੰਪਨੀ ਹੈ ਉਹਨਾਂ ਨੇ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਇਹਨਾਂ ਦੀ ਮਦਦ ਕੀਤੀ। ਤੇ ਜਿਹੜਾ ਇਹਨਾਂ ਦਾ 8.5 ਏਕੜ ਰਕਬਾ ਇਹਨਾਂ ਨੇ ਬੀਜਿਆ ਸੀ ਇਸ ਕਣਕ ਦੀ ਵੈਰਾਈਟੀ ਦਾ, ਤੇ ਉਸ ਦਾ ਝਾੜ ਜਿਹੜਾ ਕੁੱਲ ਝਾੜ ਹੈ ਉਹ 270 ਕੁਇੰਟਲ ਇਹਨਾਂ ਦਾ ਨਿਕਲਿਆ। ਤੇ ਕਿਸਾਨ ਵੀਰਾਂ ਨੂੰ ਇਸ ਵੀਡੀਓ ਨਾਲ ਜਿਹੜਾ ਸਾਡਾ ਵੀ ਮਕਸਦ ਇਹੀ ਹੈ ਕਿ ਕਿਸਾਨ ਵੀਰ ਉਹਨਾਂ ਦੇ ਵਿੱਚ ਉਤਸ਼ਾਹ ਆਵੇ ਤੇ ਜਿਹੜਾ ਕੁਛ ਨਵਾਂ ਕਰਨ ਦੀ ਜ਼ਰੂਰ ਜਜ਼ਬਾ ਪੈਦਾ ਹੁੰਦਾ ਕਿਸਾਨ ਵੀਰਾਂ 'ਚ। ਤੇ ਤਜਰਬਾ ਜ਼ਰੂਰ ਕਰਨਾ ਚਾਹੀਦਾ, ਪਰ ਤਜਰਬਾ ਪਹਿਲੀ ਵਾਰੀ ਕਿਸੇ ਵੀ ਬੀਜ ਦਾ ਜਦੋਂ ਆਪਾਂ ਕਰਨਾ ਉਹ ਥੋੜ੍ਹੇ ਜਿਹੇ ਏਰੀਏ 'ਚ ਹੋਣਾ ਚਾਹੀਦਾ, ਕਨਾਲ ਅੱਧੀ ਕਨਾਲ ਦੇ ਵਿੱਚ। ਤੇ ਕਿਸਾਨ ਵੀਰਾਂ ਨੂੰ ਜਦੋਂ ਆਪਾਂ ਬੀਜ ਲੈਂਦੇ ਹਾਂ ਤੇ ਆਪਣੀ ਲੁੱਟ ਖਸੁੱਟ ਤੋਂ ਵੀ ਬਚਣਾ ਚਾਹੀਦਾ, ਜਿਵੇਂ ਕਿ ਪਿਛਲੇ ਦਿਨੀ ਹੁਣ ਕਾਫੀ ਜਿਹੜੇ ਕਿਸਾਨ ਵੀਰ ਨੇ ਉਹ ਸੂਝਵਾਨ ਸਿਆਣੇ ਨੇ ਤੇ ਸਿਆਣੇ ਅੱਗੇ ਵੀ ਹੋ ਰਹੇ ਨੇ। ਤੇ ਜਿਹੜੇ ਸਾਡੇ ਇਸ ਤਰ੍ਹਾਂ ਮਾਰਗਦਰਸ਼ਕ ਕਈ ਕਿਸਾਨ ਵੀਰ ਨੇ ਬੜੇ ਉੱਦਮੀ ਨੇ ਤੇ ਉਹ ਵੀ ਸਮੇਂ-ਸਮੇਂ 'ਤੇ ਸਲਾਹਾਂ ਤੇ ਆਪਣੇ ਸੁਝਾਅ ਦਿੰਦੇ ਰਹਿੰਦੇ ਨੇ। ਤੇ ਇਸ ਵਾਰੀ ਪੰਜਾਬ ਦੇ ਵਿੱਚ ਵੀ ਕਣਕ ਦਾ ਝਾੜ ਜਿਹੜਾ ਅਜੇ ਤੱਕ ਉਮੀਦ ਹੈ ਕਿ ਵਧੀਆ ਆਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਗੱਲਬਾਤ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।